ਪੰਜਾਬ ਦੇ ਵਿੱਚ ਲਗਾਤਾਰ ਫਲੱਡ ਨੂੰ ਲੈ ਕੇ ਹੋਰ ਵੀ ਨੁਕਸਾਨ ਹੁੰਦਾ ਨਜ਼ਰ ਆ ਰਿਹਾ ਹੈ। ਇੱਕ ਵਾਰ ਫਿਰ ਤੋਂ ਪਾਣੀ ਦਾ ਜਿਹੜਾ ਲੈਵਲ ਹੈ, ਉਹ ਲਗਾਤਾਰ ਵਧਦਾ ਜਾ ਰਿਹਾ ਹੈ। ਇਸ ਵੇਲੇ ਗੁਰਦਾਸਪੁਰ ਦੇ ਕਈ ਪਿੰਡਾਂ ਦੇ ਵਿੱਚ ਅਸੀਂ ਲਗਾਤਾਰ ਦੌਰਾ ਕਰ ਰਹੇ ਹਾਂ, ਲਗਾਤਾਰ ਗਰਾਊਂਡ ਜ਼ੀਰੋ ਤੇ ਅਸੀਂ ਕਵਰੇਜ ਕਰ ਰਹੇ ਹਾਂ। ਇੱਕ ਵਾਰ ਫਿਰ ਸੜਕਾਂ ਤੇ ਪਾਣੀ ਜਿਹੜਾ ਹੈਗਾ, ਉਹ ਭਰਦਾ ਨਜ਼ਰ ਆ ਰਿਹਾ ਹੈ। ਹਾਲਾਂਕਿ ਲਗਾਤਾਰ ਪੁਲਿਸ ਪ੍ਰਸ਼ਾਸਨ ਇਹਦੇ ਵਿੱਚ ਕੰਮ ਕਰ ਰਹੀ ਹੈ ਤੇ ਐਕਸਕਲੂਸਿਵ ਤਸਵੀਰਾਂ, ਚੱਕ ਰਾਮ ਸਾਏ ਇਹ ਪਿੰਡ ਹੈ, ਜਿੱਥੇ ਹੁਣ ਸੜਕਾਂ ਤੱਕ ਪਾਣੀ ਪਹੁੰਚ ਚੁੱਕਿਆ ਹੈ। ਇਹ ਤਸਵੀਰਾਂ, ਕਿਉਂਕਿ ਕਈ ਪਿੰਡਾਂ ਦੀ ਜਿਹੜੀ ਕਨੈਕਟੀਵਿਟੀ ਹੈ, ਉਹ ਟੁੱਟ ਚੁੱਕੀ ਹੈ, ਕਈ ਪਿੰਡਾਂ ਦੀ ਜਿਹੜੀ ਆਪਸ ਦੀ ਕਨੈਕਟੀਵਿਟੀ ਹੈ, ਕਿਉਂਕਿ ਹੁਣ ਪਾਣੀ ਦਾ ਜਿਹੜਾ ਵਾਟਰ ਲੈਵਲ ਹੈ, ਹੋਰ ਵੱਧਦਾ ਨਜ਼ਰ ਆ ਰਿਹਾ ਹੈ, ਜਿਸ ਨੂੰ ਲੈ ਕੇ ਚਿੰਤਾ ਦਾ ਵਿਸ਼ਾ ਜ਼ਰੂਰ ਹੈ। ਇਸ ਕਰਕੇ ਪੁਲਿਸ ਪ੍ਰਸ਼ਾਸਨ ਲਗਾਤਾਰ ਇੰਤਜ਼ਾਮ ਕਰ ਰਹੀ ਹੈ ਕਿ ਲੋਕਾਂ ਨੂੰ ਖਾਣ ਪੀਣ ਦੀ ਜਿਹੜੀ ਚੀਜ਼ਾਂ ਹੈ, ਉਹ ਮੁਹੱਈਆ ਕਰਾਈ ਜਾਏ। ਔਰ ਤਸਵੀਰਾਂ ਤੁਸੀਂ ਵੇਖਿਓ ਕਿ ਕਿਸ ਤਰ੍ਹਾਂ ਦਾ ਇੱਕ ਵਾਰ ਫਿਰ ਤੋਂ ਇਹ ਜਿਹੜੀ ਹਾਲਾਤ ਹੈ, ਉਹ ਬਣਦੇ ਨਜ਼ਰ ਆ ਰਹੇ ਨੇ, ਕਿਉਂਕਿ ਰਾਵੀ ਦਾ ਪੱਧਰ ਲਗਾਤਾਰ ਵਧਦਾ ਜਾ ਰਿਹਾ ਹੈ, ਜਿਹੜਾ ਵਾਟਰ ਲੈਵਲ ਹੈ, ਉਹ ਲਗਾਤਾਰ ਵਧਦਾ ਜਾ ਰਿਹਾ ਔਰ ਕਈ ਪਿੰਡਾਂ ਦੇ ਵਿੱਚ ਪਾਣੀ ਭਰ ਚੁੱਕਿਆ ਹੈ ਔਰ ਕਈ ਪਿੰਡਾਂ ਦੀ ਦੁਬਾਰਾ ਤੋਂ ਕਨੈਕਟੀਵਿਟੀ ਜਿਹੜੀ ਹੈ, ਉਹ ਟੁੱਟ ਚੁੱਕੀ ਹੈ। ਔਰ ਕਈ ਜਿਹੜੇ ਲੋਕ ਨੇ, ਉਹ ਜਿਹੜਾ ਹੈਗਾ ਉਹ ਕੋਸ਼ਿਸ਼ ਕਰ ਰਹੇ ਹੈ ਕਿ ਇੱਥੇ ਜਿਹੜਾ ਹੈਗਾ ਪ੍ਰਸ਼ਾਸਨ ਪਹੁੰਚੇ, ਪੁਲਿਸ ਪਹੁੰਚੇ ਤੇ ਉਹਨਾਂ ਦੀ ਮਦਦ ਜਿਹੜੀ ਹੈ, ਉਹ ਕੀਤੀ ਜਾਵੇ। ਇਹ ਚੱਕਰਾਮ ਸਾਹਿਬ ਪਿੰਡ ਹੈ, ਜਿੱਥੇ ਕਨੈਕਟੀਵਿਟੀ ਜਿਹੜੀ ਹੈ, ਉਹ ਟੁੱਟ ਚੁੱਕੀ ਹੈ ਔਰ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਹੈ ਸਵੇਰ ਤੋਂ ਹੀ ਲਗਾਤਾਰ। ਮੌਸਮ ਵਿਭਾਗ ਵੱਲੋਂ ਵੀ ਜਿਹੜੀ ਜਾਣਕਾਰੀ ਦਿੱਤੀ ਗਈ ਹੈ, ਜਿਸ ਨੂੰ ਲੈ ਕੇ ਲਗਾਤਾਰ ਪੁਲਿਸ ਇਹਦੇ ਵਿੱਚ ਕੰਮ ਕਰ ਰਹੀ ਹੈ। ਨਾਲ ਦੇ ਨਾਲ ਜਿਹੜੇ ਵੀ ਚੱਕ ਰਾਮ ਸਾਏ ਦੇ ਜਿਹੜੇ ਨਾਲ ਲੱਗਦੇ ਪਿੰਡ ਹੈ, ਉੱਥੇ ਹੁਣ ਜਿਹੜੇ ਲੋਕ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਬਹੁਤ ਜ਼ਰੂਰੀ ਹੋ ਜਾਂਦਾ ਹੈ ਕਿ ਕਿਸ ਤਰ੍ਹਾਂ ਦਾ ਇਸ ਟਾਈਮ ਜਿਹੜਾ ਹਾਲ ਹੈ, ਕਿਸ ਤਰ੍ਹਾਂ ਦੀ ਸਿਚੁਏਸ਼ਨ ਹੈ, ਉਹ ਜਿਹੜੀ ਹੈਗੀ ਹੈ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਕਿਤੇ ਨਾ ਕਿਤੇ ਬਹੁਤ ਜ਼ਰੂਰੀ ਹੈ, ਕਿਉਂਕਿ ਬਹੁਤ ਜ਼ਿਆਦਾ ਤੇਜ਼ ਮੀਂਹ ਪੈ ਰਿਹਾ ਹੈ, ਜਿਸ ਕਰਕੇ ਹੁਣ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਪਿੰਡਾਂ ਦੇ ਵਿੱਚ ਜਾ ਕੇ ਕਿ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ, ਕਿਸ ਤਰ੍ਹਾਂ ਦੀ ਹੁਣ ਕਿਉਂਕਿ ਪਾਣੀ ਦਾ ਪੱਧਰ ਦੁਬਾਰਾ ਤੋਂ ਵੱਧ ਰਿਹਾ ਹੈ, ਜਿਸ ਕਰਕੇ ਹੁਣ ਸਿਚੁਏਸ਼ਨ ਜਿਹੜੀ ਹੈ, ਉਹ ਕਿਤੇ ਨਾ ਕਿਤੇ ਦੁਬਾਰਾ ਤੋਂ ਜਿਹੜੀ ਹੈ, ਉਹ ਖਰਾਬ ਹੁੰਦੀ ਨਜ਼ਰ ਆ ਰਹੀ ਹੈ। ਕਈ ਜਿਹੜੇ ਪਿੰਡ ਦੇ ਲੋਕ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਭਾਜੀ, ਤੁਸੀਂ ਇਸੇ ਪਿੰਡ ਦੇ ਹੋ? ਅੱਛਾ, ਚਲੋ ਆ ਜਾਓ। ਇਹ ਜਿਹੜੇ ਕਈ ਲੋਕ ਫਸੇ ਹੋਏ ਨੇ, ਸਰਪੰਚ ਸਾਹਿਬ ਵੀ ਨੇ ਪਿੰਡ ਦੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਪਹਿਲਾਂ ਵੀ ਇੱਥੇ ਪਹੁੰਚੇ ਸੀ ਅਸੀਂ। ਸਰਪੰਚ ਸਾਹਿਬ, ਹੁਣ ਦੁਬਾਰਾ ਤੋਂ ਪਾਣੀ ਦਾ ਲੈਵਲ ਜਿਹੜਾ ਹੈ, ਉਹ ਵੱਧ ਚੁੱਕਿਆ ਹੈ, ਕਿਸ ਤਰ੍ਹਾਂ ਦੇ ਹਾਲਾਤ ਨੇ?
ਹਾਲਾਤ ਸਰ ਮਾੜੇ ਨੇ ਜੀ, ਪਾਣੀ ਫਿਰ ਦੁਬਾਰਾ ਆ ਗਿਆ ਜੀ। ਬਾਕੀ ਪਿੰਡ ਵਾਸੀਆਂ ਨੂੰ ਸੂਚਿਤ ਕਰ ਦਿੱਤਾ ਕਿ ਪਿੰਡ ਉੱਚੀ ਜਗ੍ਹਾ ਕਿਤੇ ਸੁਰੱਖਿਅਤ ਜਗ੍ਹਾ ਤੇ ਚੱਲ ਜਾਓ ਸਰ।
ਅੱਛਾ, ਤੇ ਪਾਣੀ ਦਾ ਪੱਧਰ ਵੱਧ ਰਿਹਾ ਲਗਾਤਾਰ?
ਵੱਧ ਰਿਹਾ ਸਰ, ਵੱਧ ਰਿਹਾ।
ਤੇ ਫਿਰ ਹੁਣ ਕਿਸ ਤਰ੍ਹਾਂ ਦੀ ਖਾਣ ਪੀਣ ਦੀ ਜਾਂ ਫਿਰ ਹੋਰ ਚੀਜ਼ਾਂ
ਖਾਣ ਪੀਣ ਦਾ ਤਾਂ ਸਰ ਬਹੁਤ ਦਿਨਾਂ ਤੋਂ ਪ੍ਰਸ਼ਾਸਨ ਵੀ ਸਾਨੂੰ ਸਮਾਨ ਸਾਰੇ ਪਿੰਡ ਨੂੰ ਪਹੁੰਚਾ ਰਿਹਾ ਆ। ਬਾਕੀ ਤਰਪਾਲਾਂ ਤਰਪੂਲਾਂ ਸਾਰਾ ਕੁਝ ਮਿਲ ਰਿਹਾ ਆ। ਹਾਂਜੀ।
ਤੇ ਪਾਣੀ ਦਾ ਲੈਵਲ ਲਗਾਤਾਰ ਲੈਵਲ ਫਿਰ ਵੀ ਵੱਧ ਰਿਹਾ?
ਜੀ ਸਰ, ਵੱਧ ਰਿਹਾ।
ਵੱਧ ਰਿਹਾ।
ਹਾਂਜੀ।
ਤੇ ਹੁਣ ਕਿੰਨੇ ਕੁ ਲੋਕ ਜਿਹੜੇ ਹੈਗੇ, ਉਹਨਾਂ ਨੂੰ ਸ਼ੈਲਟਰ ਕੀਤਾ ਜਾ ਰਿਹਾ ਭਾਜੀ, ਲੋਕਾਂ ਨੂੰ?
ਨਹੀਂ, ਲੋਕ ਤੇ ਅਜੇ ਘਰਾਂ 'ਚ ਹੀ ਹੈ, ਜਿਹੜੇ ਤੇ ਕੁਝ ਬੱਚੇ ਆ ਉਹ ਟੱਪੇ ਆ, ਪਰ ਪ੍ਰਸ਼ਾਸਨ ਵੱਲੋਂ ਇਹ ਨਹੀਂ ਸਾਬਤ ਹੋਇਆ ਵੀ ਪਾਣੀ ਆਣਾ ਜਾਂ ਵਧਣਾ।
ਯਾਨੀ ਕਿ ਅਚਾਨਕ ਹੀ ਜਿਹੜਾ ਹੈਗਾ ਭਾਜੀ?
ਜੀ ਸਰ, ਅਚਾਨਕ ਅਚਾਨਕ।
ਅਚਾਨਕ ਹੀ ਹੈ। ਤੇ ਕਿੰਨੇ ਕੁ ਹੋਰ ਕਿਸ ਤਰ੍ਹਾਂ ਦੀ ਜਿਹੜੇ ਹਾਲਾਤ ਨੇ, ਕਿਉਂਕਿ ਹੁਣ ਜਾਂ ਮੁਹੱਈਆ ਕਰਾ ਲਓ, ਲੇਕਿਨ ਇੱਕ ਵਾਰ ਦੁਬਾਰਾ ਤੋਂ ਭਾਜੀ ਫਿਰ ਤੋਂ ਹਾਲਾਤ ਕਹਿ ਸਕਦੇ ਹਾਂ?
ਹਾਂਜੀ ਸਰ, ਹਾਲਾਤ ਤੇ ਦੁਬਾਰਾ ਤੋਂ ਖਰਾਬ ਹੋ ਰਹੇ। ਹਾਂਜੀ।
ਤੇ ਇਹ ਸਤਨਾਮ ਜੀ, ਕਿਉਂਕਿ ਪੁਲਿਸ ਪ੍ਰਸ਼ਾਸਨ ਵੀ ਲਗਾਤਾਰ ਇਹਦੇ ਵਿੱਚ ਲੱਗਿਆ ਹੋਇਆ ਹੈ, ਹੋਰ ਕਿਸ ਤਰ੍ਹਾਂ ਲੋਕਾਂ ਨੂੰ ਤੁਸੀਂ ਸ਼ੈਲਟਰ ਕਰ ਰਹੇ ਹੋ, ਕਿਸ ਤਰ੍ਹਾਂ ਲੋਕਾਂ ਨੂੰ ਤੁਸੀਂ ਹਦਾਇਤਾਂ ਦੇ ਰਹੇ ਹੋ?
ਸਾਡੇ ਜੀ ਇੱਧਰ ਜਿਹੜੇ ਪਾਰ ਪਿੰਡ ਨੇ, ਰਾਵੀ ਇੱਧਰ, ਰਾਵੀ ਦਰਿਆ ਇੱਧਰ ਹੈ। ਉਹ ਵੀ ਉੱਥੇ ਆ ਜਾਂਦਾ, ਰਾਵੀ ਵੀ ਉੱਥੇ ਆ ਜਾਂਦਾ, ਦੋ ਦਰਿਆ ਇਕੱਠੇ ਹੋ ਜਾਂਦੇ ਨੇ। ਉਤੋਂ ਪਾਰ ਪਿੰਡ ਨੇ 7-8, ਮੰਮੀ, ਚਕਰੰਜਾ, ਭਰਿਆਲ, ਲਸਿਆਣ, ਤੂਰ, ਚੇਬੇ, ਝੁੰਬਰ, ਉਹਨਾਂ ਪਿੰਡਾਂ ਦਾ ਜ਼ਿਆਦਾ ਹੈਗਾ। ਉੱਧਰ ਵੀ ਐਸਐਸਪੀ ਸਾਹਿਬ ਨੇ 6 ਬੋਟ ਭੇਜੇ ਆ, ਜਿਹੜੇ ਮਤਲਬ ਉਹਨਾਂ ਨੂੰ ਕੱਢ ਕੇ ਜਿਹੜੇ ਲਿਆਂਦੇ ਆ।
ਉੱਥੇ ਵੀ ਪਾਣੀ ਦਾ ਪੱਧਰ ਵੱਧ ਚੁੱਕਾ ਹੈ?
ਪਾਣੀ ਦਾ ਪੱਧਰ ਫੇਰ ਵੱਧ ਗਿਆ, ਪਾਣੀ ਦਰਿਆ ਤੋਂ ਬਾਹਰ ਆ ਗਿਆ।
ਬਾਹਰ ਆ ਗਿਆ।
ਬਾਹਰ ਆ ਗਿਆ।
ਤੇ ਬਹੁਤ ਜ਼ਿਆਦਾ ਕਹਿ ਸਕਦੇ ਚਿੰਤਾ ਦਾ ਵਿਸ਼ਾ ਹੈ, ਜਿਸ ਨੂੰ ਲੈ ਕੇ ਲਗਾਤਾਰ ਇੱਥੇ ਵੀ ਕੰਮ ਕੀਤਾ ਜਾ ਰਿਹਾ। ਭਾਜੀ, ਪਾਣੀ ਅੱਗੇ ਵੱਧ ਰਿਹਾ ਹੈ?
ਪਾਣੀ ਬਹੁਤ ਅੱਗੇ ਜੀ। ਪਸ਼ੂ ਪਾਲਣ ਵਿਭਾਗ ਤੋਂ ਅਸੀਂ ਸਾਡੀਆਂ ਟੀਮਾਂ ਲਗਾਤਾਰ ਪੂਰੇ ਇਲਾਕੇ ਦਾ ਸਰਵੇ ਕਰ ਰਹੀਆਂ।
ਅੱਛਾ ਅੱਛਾ
ਕੋਈ ਡੰਗਰ ਕਿਸੇ ਦਾ ਬਿਮਾਰ ਸ਼ਮਾਰ ਆ, ਉਹਦਾ ਮੌਕੇ ਤੇ ਇਲਾਜ ਕਰ ਰਹੇ ਆ।
ਹੁਣ ਤੇ ਕਿਸ ਤਰ੍ਹਾਂ ਦੇ ਹਾਲਾਤ ਨੇ ਭਾਜੀ ਪਸ਼ੂਆਂ ਦੀ ਅਸੀਂ ਗੱਲ
ਹਾਲਾਤ ਜੀ ਬਹੁਤ ਮਾੜੇ ਆ। ਪਾਣੀ ਅੱਜ ਫੇਰ ਆ ਗਿਆ। ਸਾਡੇ ਹਾਲਾਤ ਦੇਖ ਲਓ, ਅਸੀਂ ਅੱਗੋਂ ਹੋ ਕੇ ਆਏ ਆ, ਜ਼ਿਆਦਾ ਪਾਣੀ ਆ, ਬਾਰਿਸ਼ ਲੱਗੀ ਹੋਈ ਆ ਤੇ ਅਸੀਂ ਪੂਰੇ ਆਪਣੀ ਟੀਮ ਦੇ ਨਾਲ ਤੈਨਾਤ ਹਾਂ, ਪਸ਼ੂਆਂ ਦਾ ਇਲਾਜ ਕਰ ਰਹੇ ਹਾਂ।
ਤੇ ਲਗਾਤਾਰ ਪ੍ਰਸ਼ਾਸਨ ਹੋਰ ਵੀ ਜਿਹੜੀ ਟੀਮਾਂ ਹੈ ਉਹ ਲਗਾਤਾਰ ਕੀਤਾ ਜਾ ਰਿਹਾ ਹੈ। ਭਾਜੀ, ਉਸ ਟਾਈਮ ਕੀ ਹਾਲਾਤ ਨੇ, ਕਿਉਂਕਿ ਦੁਬਾਰਾ ਤੋਂ ਪਾਣੀ ਦਾ ਅਸੀਂ ਦੇਖ ਰਹੇ ਹਾਂ ਕਿ ਸੜਕਾਂ ਤੇ ਪਹੁੰਚ ਚੁੱਕਿਆ ਪਾਣੀ?
ਇਸ ਟਾਈਮ ਜੀ ਬਹੁਤ ਮਾੜੇ ਹਾਲਾਤ ਆ ਜੀ। ਰਾਤ ਦਾ ਪਾਣੀ ਫਿਰ ਵੱਧ ਚੁੱਕਿਆ ਆ ਔਰ ਕਾਫੀ ਮਾਤਰਾ ਦੇ ਵਿੱਚ ਜਿਹੜਾ ਪਾਣੀ ਵੱਧ ਰਿਹਾ ਇਸ ਟਾਈਮ ਵੀ।
ਅੱਛਾ, ਤੇ ਹੁਣ ਕਨੈਕਟੀਵਿਟੀ ਦੁਬਾਰਾ ਤੋਂ ਟੁੱਟ ਗਈ ਹੈ। ਅਸੀਂ ਪਹਿਲਾਂ ਵੀ ਕੋਸ਼ਿਸ਼ ਕੀਤੀ ਸੀ ਗੱਲਬਾਤ ਕਰਨ ਦੀ, ਲੋਕਾਂ ਦੇ ਨਾਲ ਗੱਲਬਾਤ ਕੀਤੀ ਸੀ ਅਸੀਂ ਪਹਿਲਾਂ ਵੀ।
ਜੀ।
ਤੇ ਹੁਣ ਦੁਬਾਰਾ ਤੋਂ?
ਸਰ, ਦੁਬਾਰਾ ਤੋਂ ਮਤਲਬ ਉਹੀ ਮਾਹੌਲ ਬਣ ਰਿਹਾ ਹੈ ਜੀ ਜੋ ਅੱਜ ਤੋਂ 2-4 ਦਿਨ ਪਹਿਲਾਂ ਹੀ। ਇਸ ਟਾਈਮ ਵੀ ਜਿਹੜੀ ਹੈਗੀ ਹੈ ਕੰਡਕਟੀਵਿਟੀ ਟੁੱਟ ਚੁੱਕੀ ਹੈ। ਹਾਂਜੀ।
ਤੇ ਕਨੈਕਟੀਵਿਟੀ ਜਿਹੜੀ ਹੈ ਟੁੱਟ ਚੁੱਕੀ ਹੈ। ਪੁਲਿਸ ਪ੍ਰਸ਼ਾਸਨ ਲੋਕਾਂ ਨੂੰ ਵੀ ਜ਼ਰੂਰ ਅਪੀਲ ਕਰਦਾ ਨਜ਼ਰ ਆ ਰਿਹਾ ਹੈ ਕਿ ਇਸ ਪਾਸੇ ਬਿਲਕੁਲ ਨਾ ਜਾਓ, ਕਿਉਂਕਿ ਹਾਲਾਤ ਇਸ ਤਰ੍ਹਾਂ ਦੇ ਨੇ ਕਿ ਕਨੈਕਟੀਵਿਟੀ ਟੁੱਟਣ ਦੇ ਨਾਲ, ਕਿਉਂਕਿ ਪਾਣੀ ਦਾ ਜਿਹੜਾ ਪੱਧਰ ਹੈ, ਹੁਣ ਤੁਸੀਂ ਦੇਖੋ ਕਿ ਜਿਹੜਾ ਇਹ ਸੜਕ ਹੈ ਇਹਦੀ ਪੂਰਾ ਪਾਣੀ ਜਿਹੜਾ ਹੈ ਭਰ ਚੁੱਕਿਆ ਹੈ। ਰਾਵੀ ਜਿਹੜੀ ਹੈ ਕਿ ਬਿਲਕੁਲ ਨਾਲ ਲੱਗਦੀ ਰਾਵੀ ਹੈ ਔਰ ਜਿੱਥੇ ਪਾਣੀ ਦਾ ਪੱਧਰ ਲਗਾਤਾਰ ਵੱਧਦਾ ਜਾ ਰਿਹਾ ਹੈ, ਯਾਨੀ ਕਿ ਲਗਾਤਾਰ ਮੀਂਹ ਪੈ ਰਿਹਾ ਹੈ ਔਰ ਰਾਵੀ ਆਪਣੇ ਉਫਾਨ ਤੇ ਹੈ, ਤਾਂ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਦੇਖਣ ਨੂੰ ਮਿਲ ਰਿਹਾ। 2 ਦਿਨ ਪਹਿਲਾਂ ਤਾਂ ਥੋੜਾ ਜਿਹਾ ਹਾਲਾਤ ਠੀਕ ਹੁੰਦੇ ਨਜ਼ਰ ਆ ਰਹੇ ਸੀ, ਪਾਣੀ ਦਾ ਲੈਵਲ ਵੀ ਘਟ ਰਿਹਾ ਸੀਗਾ, ਲੇਕਿਨ ਇੱਕ ਵਾਰ ਫਿਰ ਤੋਂ ਚਿੰਤਾ ਵੱਧ ਚੁੱਕੀ ਹੈ ਕਿਉਂਕਿ ਪਾਣੀ ਦਾ ਲੈਵਲ ਲਗਾਤਾਰ ਵੱਧਦਾ ਜਾ ਰਿਹਾ ਹੈ। ਰਣਜੀਤ ਡੈਮ ਦਾ ਵੀ ਪਾਣੀ ਜਿਹੜਾ ਹੈ, ਰਾਵੀ ਜਿਹੜੀ ਹੈਗੀ ਹੈ ਉਹ ਵੀ ਉਫਾਨ ਤੇ ਹੈ ਤੇ ਬਾਹਮਣੀ ਪਿੰਡ ਹੈ। ਹੁਣ ਤਸਵੀਰਾਂ ਤੁਸੀਂ ਵੇਖੋ ਕਿ ਕਿਸ ਤਰ੍ਹਾਂ ਜਿਹੜਾ ਪਾਣੀ ਦਾ ਉਫਾਨ ਹੈ ਉਹ ਲਗਾਤਾਰ ਵੱਧਦਾ ਨਜ਼ਰ ਆ ਰਿਹਾ। ਹਾਲਾਂਕਿ ਜਿਹੜੇ ਨੇੜਾ ਤੇੜਾ ਪਿੰਡ ਹੈ, ਬਾਹਮਣੀ ਪਿੰਡ ਹੈ, ਹੋਰ ਅੱਗੇ ਜਿਹੜਾ ਮਕੋੜਾ ਪੱਤਨ, ਮਰਾੜਾ, ਤਾਰਾਗੜ੍ਹ, ਇਹ ਪੂਰਾ ਰੋਡ ਹੈ। ਹਾਲਾਂਕਿ ਹੁਣ ਇਹ ਪੁਲ ਜਿਹੜਾ ਹੈਗਾ ਉਹ ਵੀ ਹੁਣ ਦੇਖੋ ਤੁਸੀਂ ਦੂਰ ਦੂਰ ਤੱਕ ਤੁਸੀਂ ਕੈਮਰੇ ਦੇ ਰਾਹੀਂ ਤੁਸੀਂ ਜੇਕਰ ਤਸਵੀਰਾਂ ਦੇਖੋਗੇ ਤੇ ਹਾਲਾਤ ਇਹ ਨੇ ਕਿ ਪਾਣੀ ਦਾ ਪੱਧਰ ਲਗਾਤਾਰ ਹੁਣ ਵੱਧਦਾ ਨਜ਼ਰ ਆ ਰਿਹਾ, ਜੋ ਕਿ ਚਿੰਤਾ ਦਾ ਵਿਸ਼ਾ ਹੈ, ਕਿਉਂਕਿ 2 ਦਿਨ ਪਹਿਲਾਂ ਤਾਂ ਵਾਟਰ ਲੈਵਲ ਨੀਚੇ ਆ ਗਿਆ ਸੀ, ਲੇਕਿਨ ਹੁਣ ਦੁਬਾਰਾ ਤੋਂ ਜਿਹੜਾ ਮੀਂਹ ਪੈ ਰਿਹਾ, ਉਹ ਲਗਾਤਾਰ ਮੀਂਹ ਪੈਣ ਕਰਕੇ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਪਹਿਲਾਂ ਹੀ ਹੋਇਆ ਸੀਗਾ, ਲੇਕਿਨ ਇੱਕ ਵਾਰ ਫਿਰ ਨੁਕਸਾਨ ਜਿਹੜਾ ਹੈ ਉਹ ਹੁੰਦਾ ਨਜ਼ਰ ਆ ਰਿਹਾ। ਤਾਂ ਕਿਤੇ ਨਾ ਕਿਤੇ ਹੁਣ ਚਿੰਤਾ ਦਾ ਵਿਸ਼ਾ ਹੈ ਤੇ ਪਿੰਡ ਦੇ ਲੋਕ ਵੀ, ਹਾਲਾਂਕਿ ਪ੍ਰਸ਼ਾਸਨ ਤਾਂ ਜ਼ਰੂਰ ਇਹ ਲਗਾਤਾਰ ਕੰਮ ਕਰ ਰਿਹਾ, ਲੇਕਿਨ ਹੁਣ ਤੁਸੀਂ ਦੇਖੋ ਚਾਰੇ ਪਾਸੇ ਜੇਕਰ ਤੁਸੀਂ ਤਸਵੀਰਾਂ ਦੇਖੋਗੇ ਤਾਂ ਕਿਤੇ ਨਾ ਕਿਤੇ ਨੁਕਸਾਨ ਹੀ ਨੁਕਸਾਨ ਤੇ ਪਾਣੀ ਦਾ ਪੱਧਰ ਲਗਾਤਾਰ ਵੱਧਦਾ ਨਜ਼ਰ ਆ ਰਿਹਾ ਹੈ। ਹਾਲਾਂਕਿ ਫਸਲਾਂ ਦਾ ਨੁਕਸਾਨ, ਘਰਾਂ ਦਾ ਨੁਕਸਾਨ ਤੇ ਹੋਰ ਵੀ, ਕਿਉਂਕਿ ਅਸੀਂ ਲਗਾਤਾਰ ਗਰਾਊਂਡ ਜ਼ੀਰੋ ਤੇ ਕੋਸ਼ਿਸ਼ ਕਰ ਰਹੇ ਹਾਂ ਕਿ ਗੁਰਦਾਸਪੁਰ ਦੇ ਜਿਹੜੇ ਮੇਨ ਮੇਨ ਜਿਹੜੇ ਪਿੰਡ ਨੇ, ਜਿੱਥੇ ਜਿੱਥੇ ਇਫੈਕਟ ਹੋਇਆ, ਜਿੱਥੇ ਜਿੱਥੇ ਪਾਣੀ ਵਧਿਆ, ਜਿੱਥੇ ਜਿੱਥੇ ਫਸਲਾਂ ਦਾ ਨੁਕਸਾਨ ਹੋਇਆ, ਉਹ ਸਾਰਾ ਏਰੀਆ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਬਣੇ ਹੋਏ ਨੇ। ਹਾਲਾਂਕਿ ਪਿੰਡ ਦੇ ਲੋਕ ਵੀ ਕੋਸ਼ਿਸ਼ ਕਰ ਰਹੇ ਹੈ ਕਿ ਜੇਕਰ ਪਾਣੀ ਦਾ ਫਲੋ ਹੋਰ ਵੀ ਜ਼ਿਆਦਾ ਆਂਦਾ ਹੈ, ਪੁਲ ਦੇ ਹੇਠੇ ਆਂਦਾ ਹੈ, ਤਾਂ ਕਿਸ ਤਰ੍ਹਾਂ ਬਚਾਅ ਹੋਏ, ਕਿਉਂਕਿ ਨਾਲ ਹੀ ਪਿੰਡ ਲੱਗਦੇ ਨੇ ਔਰ ਪਹਿਲਾਂ ਵੀ ਨੁਕਸਾਨ ਹੋ ਕੇ ਹਟਿਆ ਹੈ, ਪਹਿਲਾਂ ਵੀ ਜਿਸ ਤਰ੍ਹਾਂ ਦਾ ਨੁਕਸਾਨ ਹੋਇਆ ਹੈ। ਤੁਸੀਂ ਇਸੇ ਪਿੰਡ ਦੇ ਹੋ ਤੁਸੀਂ? ਹਾਂਜੀ, ਸਰਪੰਚ ਸਾਹਿਬ, ਸਰਪੰਚ ਸਾਹਿਬ, ਜੇਕਰ ਤੁਸੀਂ ਥੋੜਾ ਦੱਸ ਸਕੋ, ਕਿਉਂਕਿ ਕਿਸ ਤਰ੍ਹਾਂ ਦੇ ਹਾਲਾਤ ਪਹਿਲਾਂ ਸੀ, ਹੁਣ ਦੁਬਾਰਾ ਤੋਂ ਹਾਲਾਤ ਖਰਾਬ ਹੋ ਰਹੇ ਨੇ?
ਹਾਲਾਤ ਪਹਿਲੇ ਵੀ ਬਹੁਤ ਮਾੜੇ ਸੀ ਤੇ ਹੁਣ ਜ਼ਿਆਦਾ ਹੋਣ ਲੱਗੇ ਨਾ ਫੇਰ ਮੁੜ ਕੇ ਦੁਬਾਰਾ।
ਅੱਛਾ।
ਪਾਣੀ ਦਰਿਆ ਦੇ ਵਿੱਚ ਬਹੁਤ ਜ਼ਿਆਦਾ ਆ ਗਿਆ।
ਅੱਛਾ।
ਤੇ ਸਾਡੀ ਇਹ ਨੋਮਣੀ ਪਿੰਡ ਬਾਹਮਣੀ ਦੇ ਉਹ ਵੀ ਕਾਫੀ ਯਾਨੀ ਕਿ ਅੱਗੇ ਨਾਲੋਂ ਪਾਣੀ ਆਉਣ ਲੱਗ ਪਿਆ।
ਯਾਨੀ ਕਿ ਹੁਣ ਦੁਬਾਰਾ ਤੋਂ ਆਉਣ ਲੱਗਿਆ। ਤੇ ਹੁਣ ਤੁਸੀਂ ਇਹ ਕੀ ਸਾਫ਼ ਸਫਾਈ ਜੀ ਕਰ ਰਹੇ ਹੋ ਕਿ ਥੋੜਾ ਜਿਹਾ?
ਸਾਫ ਸਫਾਈ ਤਾਂ ਕਰਕੇ ਕਰਨ ਡਏ ਆ ਵੀ ਖਤਰਾ ਖੁਤਰਾ ਥੋੜਾ ਜਿਹਾ ਪੁਲ ਦਾ, ਵੀ ਪਾਣੀ ਪੂਣੀ ਵਹਿ ਨਾ ਜਾਏ ਤੇ ਸਾਫ਼ ਹੋ ਜਾਏ ਥੋੜਾ ਜਿਹਾ।
ਪੁਲ ਦਾ ਖਤਰਾ ਜੀ। ਖਤਰਾ ਵੀ
ਕਿਉਂਕਿ ਅੱਗੇ ਅਸੀਂ ਹਾਲਾਤ ਦੇਖੇ, ਕਾਫੀ ਪੁਲ ਜਿਹੜੇ ਹੈਗੇ ਉਹ ਢਹੇ ਨੇ ਬਾਈ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ, ਤੇ ਘਰਾਂ ਦੇ ਵਿੱਚ ਵੀ ਪਾਣੀ ਵੜ ਗਿਆ ਸੀਗਾ?
ਹਾਂਜੀ, ਹਾਂਜੀ, ਘਰਾਂ 'ਚ ਵੀ ਪਾਣੀ ਵੜ ਗਿਆ।
ਤੇ ਕਾਫੀ ਨੁਕਸਾਨ
ਕਿਉਂਕਿ ਥੋੜਾ ਜਿਹਾ ਪੁਲ ਥੋੜਾ ਜਿਹਾ ਉੱਥੋਂ ਬਹਿ ਗਿਆ ਨਾ, ਇਸ ਕਰਕੇ ਸਾਫ਼ ਕਰੇ ਕਰਨੇ ਆ ਵੀ ਪਾਣੀ ਨਿਕਲ ਜੇ ਕਿਸੇ ਪਾਸੇ ਨੂੰ।
ਨਿਕਾਸ ਹੋ ਜੇ ਪਾਣੀ ਦਾ
ਅੱਛਾ, ਪਾਣੀ ਦਾ ਨਿਕਾਸ ਹੋ ਜੇ। ਭਾਜੀ, ਨੁਕਸਾਨ ਦੇਖੋ, ਇਹ ਸਾਰਾ ਪੂਰਾ ਫਸਲਾਂ ਵਗੈਰਾ।
ਫਸਲਾਂ ਬਹੁਤ ਗਰਕ ਹੋ ਗਈਆਂ ਸਭ। ਹਾਂਜੀ।
ਅੱਛਾ, ਪ੍ਰਸ਼ਾਸਨ ਵੱਲੋਂ ਜਾਂ ਪੁਲਿਸ ਵੱਲੋਂ ਜਾਂ ਹੋਰ ਆ ਰਹੀ ਹੈ ਇੱਥੇ ਮਦਦ ਹੋ ਰਹੀ ਹੈ? ਮਦਦ ਮਦਦ ਹੋ ਰਹੀ ਹੈ।
ਹਾਂ, ਮਦਦ ਤੇ ਹੋ ਰਹੀ ਆ, ਹਾਂਜੀ। ਹਾਂਜੀ।
ਖਾਣ ਪੀਣ, ਕਿੰਨੇ ਕੁ ਪਿੰਡ, ਕਿੰਨੇ ਪਾਪੂਲੇਸ਼ਨ ਹੋਣੀ ਭਾਜੀ ਤੁਹਾਡੇ ਪਿੰਡ ਦੀ?
ਹਮਾਰੇ ਪਿੰਡ ਦੇ ਤੇ 450 ਘਰ ਆ ਜੀ।
450 ਘਰ ਨੇ।
ਹਾਂਜੀ।
ਮੋਸਟਲੀ ਜ਼ਿਆਦਾਤਰ ਘਰ ਜਿਹੜੇ ਹੈਗੇ ਨੁਕਸਾਨ ਹੋਇਆ?
ਨੁਕਸਾਨ ਤੇ ਹੈਗੇ ਆ, ਕੋਈ 100-150 ਘਰ ਆ ਜਿਹਨਾਂ ਦਾ ਨੁਕਸਾਨ ਹੋ ਗਿਆ।
100-150 ਘਰ।
ਹਾਂਜੀ, ਹਾਂਜੀ।
ਤੇ ਇਹ ਨੇੜੇ ਤੇੜੇ ਜਿਹੜੇ ਪਿੰਡ ਹੈ ਭਾਜੀ, ਸਰਪੰਚ ਸਾਹਿਬ, ਥੋੜਾ ਦਿਖਾ ਦੋਗੇ ਜੇਕਰ ਜਿਹੜਾ ਨੁਕਸਾਨ ਹੋਇਆ ਦੇਖ ਸਕਦੇ ਹਾਂ?
ਹਾਂਜੀ, ਦੇਖ ਤੇ ਸਕਦੇ ਆ, ਪਰ ਹੁਣ ਇਸ ਵੇਲੇ ਕੰਮ ਲੱਗੇ ਆ ਫਿਰ।
ਬਿਜੀ ਆ, ਇਸ ਤੋਂ ਬਾਅਦ।
ਕਰਕੇ ਫਿਰ।
ਚਲੋ ਕੋਈ ਨਾ, ਅਸੀਂ ਕੋਸ਼ਿਸ਼ ਕਰਾਂਗੇ, ਕਿਉਂਕਿ ਨੇੜੇ ਤੇੜੇ ਜਿਹੜੇ ਪਿੰਡ ਦੇ ਜਿਹੜੇ ਘਰ ਨੇ ਬਿਲਕੁਲ ਸਾਈਡ ਲੱਗਦੇ, ਉੱਥੇ ਕਾਫੀ ਜ਼ਿਆਦਾ ਜਿਹੜਾ ਨੁਕਸਾਨ ਹੈ ਉਹ ਕਿਤੇ ਨਾ ਕਿਤੇ ਹੋਇਆ ਹੈ। ਹਾਲਾਂਕਿ ਲਗਾਤਾਰ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ ਕਿ ਜਿਹੜੇ ਮਦਦ ਜਿਹੜੀ ਕੀਤੀ ਜਾ ਰਹੀ ਹੈ, ਪੁਲਿਸ ਵੀ ਇੱਥੇ ਲਾਈ ਗਈ ਹੈ, ਕਿਉਂਕਿ ਦੇਖੋ ਇਹ ਜਿੱਥੇ ਅਸੀਂ ਪੁਲ ਤੇ ਅਸੀਂ ਖੜੇ ਹਾਂ, ਜਿੱਥੇ ਅਸੀਂ ਗੱਲਬਾਤ ਕਰ ਰਹੇ ਰਣਬੀਰ, ਇਹਦਾ ਵੀ ਖਦਸ਼ਾ ਜਿਹੜਾ ਹੈਗਾ ਉਹ ਜ਼ਰੂਰ ਹੋ ਰਿਹਾ ਹੈ, ਕਿਉਂਕਿ ਪਾਣੀ ਦਾ ਜਿਹੜਾ ਲੈਵਲ ਹੈ ਉਹ ਲਗਾਤਾਰ ਵੱਧ ਰਿਹਾ, ਜਿਸ ਕਰਕੇ ਇੱਥੇ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਜ਼ਰੂਰ ਖਦਸ਼ਾ ਹੈ ਕਿ ਜੇਕਰ ਪਾਣੀ ਦਾ ਲੈਵਲ ਇਸੇ ਤਰ੍ਹਾਂ ਵੱਧਦਾ ਰਿਹਾ ਤਾਂ ਇਹ ਪੁਲ ਵੀ ਜਿਹੜਾ ਹੈ ਉਹ ਡੈਮੇਜ ਹੋ ਸਕਦਾ ਹੈ, ਕਨੈਕਟੀਵਿਟੀ ਟੁੱਟ ਸਕਦੀ ਹੈ, ਜਿਸ ਕਰਕੇ ਲਗਾਤਾਰ ਇਹਦੇ ਵਿੱਚ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹ ਪੂਰਾ ਇਸ ਨੂੰ ਸਾਫ਼ ਕੀਤਾ ਜਾਵੇ, ਪਹਿਲੀ ਗੱਲ। ਹਾਲਾਂਕਿ ਪੁਲਿਸ ਦੇਖੋ, ਪੁਲਿਸ ਫੋਰਸ ਵੀ ਇੱਥੇ ਲਾਈ ਗਈ ਹੈ ਤਾਂ ਕਿ ਤਾਂ ਕਿ ਕਿਸੇ ਤਰ੍ਹਾਂ ਦਾ ਜਿਹੜਾ ਨੁਕਸਾਨ ਹੈ ਉਹ ਨਾ ਹੋਵੇ। ਰਣਵੀਰ, ਕਿਉਂਕਿ ਪਾਣੀ ਲਗਾਤਾਰ, ਮੀਂਹ ਵੀ ਲਗਾਤਾਰ ਤੇਜ਼ ਪੈ ਰਿਹਾ ਹੈ।